ਮਲੇਰਕੋਟਲਾ ਵਿੱਚ ਕੁਰਾਨ ਸ਼ਰੀਫ ਦੀ ਬੇਅਦਬੀ ਆਮ ਆਦਮੀ ਪਾਰਟੀ ਦੇ ਦਿੱਲੀ ਤੋਂ ਵਿਧਾਇਕ ਨਰੇਸ਼ ਯਾਦਵ ਦੇ ਕਹਿਣ ਤੇ ਮੋਟੀ ਰਕਮ ਬਦਲੇ ਕੀਤੀ। ਬੇਅਦਬੀ ਮਾਮਲੇ 'ਚ ਗ੍ਰਿਫਤਾਰ ਤਿੰਨ ਮੁਲਜ਼ਮਾਂ 'ਚੋਂ ਇੱਕ ਵਿਜੇ ਕੁਮਾਰ ਨੇ ਲਾਏ ਗੰਭੀਰ ਇਲਜ਼ਾਮ। ਨਰੇਸ਼ ਯਾਦਵ ਨੇ ਇਲਜ਼ਾਮ ਨਕਾਰਦਿਆਂ ਕਿਹਾ, ਪਾਰਟੀ ਨੂੰ ਨੁਕਸਾਨ ਪਹੁੰਚਾਉਣ ਲਈ ਉਹਨਾਂ ਖਿਲਾਫ ਹੋ ਰਹੀ ਹੈ ਸਿਆਸੀ ਸਾਜ਼ਿਸ਼।
आम आदमी पार्टी के नरेश यादव ने मेरे को लालच दिया ये काम करने के लिए। उन्होंने कहा आने वाले चुनाव के मद्देनज़र हमें कुछ पॉलिटिकल माइलेज लेना है और उन्होंने मुझे कहा कि तुम ये काम कर दो ताकि और इसके बदले तुम्हें जो है हम माला माल करेंगे, हमारे पास फंडों की कोई कमी नहीं है।
हम चुनाव जीत रहे हैं तो हम ऐसी ऐसा क्यों करेंगे? सारा देश जानता है कि एक ही पार्टी ऐसा कर सकती है। ये लोग चुनाव हार रहे हैं, उनके पास केवल यही बचा है।
ਆਮ ਆਦਮੀ ਪਾਰਟੀ ਨੂੰ ਕਥਿਤ ਤੌਰ ਤੇ ਖਾਲਿਸਤਾਨੀਆਂ ਕੋਲੋਂ ਹੋ ਰਹੀ ਫੰਡਿੰਗ ਦੀ ਜਾਂਚ ਕਰਵਾਉਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ। ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪ ਤੇ ਲਗਾਏ ਜਾਂਦੇ ਇਲਜ਼ਾਮਾਂ ਦੀ ਸੱਚਾਈ ਜਗ ਜ਼ਾਹਿਰ ਕਰਨ ਲਈ ਆਪ ਦੇ ਪੰਜਾਬ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਨੇ ਘੇਰਿਆ।
ਅੱਜ ਦਿੱਲੀ ਦੇ ਵਿੱਚ ਇਸ ਸਰਕਾਰ ਇਹਨਾਂ ਦੇ ਕੋਲ ਆ, ਪੰਜਾਬ ਦੇ ਵਿੱਚ ਵੀ ਇਹਨਾਂ ਦੇ ਕੋਲ ਸਰਕਾਰ ਆ, ਇਨਕੁਆਇਰੀ ਕਰਵਾ ਲੈਣ। ਸਾਡਾ ਤਾਂ ਸਾਰਾ ਕੁਝ ਜਿਹੜਾ ਉਹ ਆਨਲਾਈਨ ਆ, ਸਾਡਾ ਤਾਂ ਸਾਰਾ ਕੁਝ ਲਿਖਤੀ ਪੜ੍ਹਤੀ ਆ। ਅਸੀਂ ਕਿਸੇ ਕੋਲ ਦੀਵਾਨੀ ਵੀ ਉਸ ਤਰ੍ਹਾਂ ਲੈਂਦੇ ਜਿਹੜਾ ਬੰਦਾ ਕੋਈ ਪਾਰਟੀ ਦੀ ਮਦਦ ਕਰਦਾ।
ਦਿੱਲੀ ਦੇ ਮੁੱਖ ਮੰਤਰੀ ਤੇ ਆਪ ਕਨਵੀਨਰ ਅਰਵਿੰਦ ਕੇਜਰੀਵਾਲ ਤਿੰਨ ਦਿਨਾਂ ਪੰਜਾਬ ਦੌਰੇ ਲਈ ਅੱਜ ਪਹੁੰਚਣਗੇ ਅੰਮ੍ਰਿਤਸਰ। ਦੋ ਹਜ਼ਾਰ ਸਤਾਰਾਂ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਨੌਜਵਾਨਾਂ ਲਈ ਮਨੋਰਥ ਪੱਤਰ ਕਰਨਗੇ ਜਾਰੀ। ਰਣਜੀਤ ਐਵਨਿਊ ਵਿੱਚ ਰੱਖੇ ਸਮਾਗਮ 'ਚ ਚੋਣ ਮਨੋਰਥ ਜਾਰੀ ਕਰਨ ਤੋਂ ਪਹਿਲਾਂ ਟੇਕਣਗੇ ਸ੍ਰੀ ਹਰਿਮੰਦਰ ਸਾਹਿਬ ਅਤੇ ਦੁਰਗਿਆਣਾ ਮੰਦਿਰ 'ਚ ਮੱਥਾ। ਬੰਗਲਾਦੇਸ਼ ਦੀ ਰਾਜਧਾਨੀ ਢਾਕਾ 'ਚ ਬੰਧਕ ਸੰਕਟ ਸਮਾਪਤ। ਹਮਲੇ 'ਚ ਭਾਰਤੀ ਲੜਕੀ ਸਮੇਤ ਵੀਹ ਲੋਕਾਂ ਦੀ ਮੌਤ, ਇੱਕ ਦਹਿਸ਼ਤਗਰਦ ਨੂੰ ਕੀਤਾ ਗਿਆ ਗ੍ਰਿਫਤਾਰ। ਸ਼ੁੱਕਰਵਾਰ ਨੂੰ ਇੱਕ ਰੈਸਤਰਾਂ 'ਚ ਦਾਖਲ ਹੋ ਕੇ ਅੱਤਵਾਦੀਆਂ ਨੇ ਬਣਾਇਆ ਸੀ ਲੋਕਾਂ ਨੂੰ ਬੰਧਕ। ਮਹਾਨ ਸਿੱਖ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਦੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਸੰਬੰਧੀ ਦਿੱਲੀ 'ਚ ਹੋਣ ਵਾਲੇ ਸਮਾਗਮ 'ਚ ਪ੍ਰਧਾਨ ਮੰਤਰੀ ਮੋਦੀ ਕਰਨਗੇ ਸ਼ਿਰਕਤ। ਬਾਬਾ ਬੰਦਾ ਸਿੰਘ ਬਹਾਦਰ ਦੇ ਜੀਵਨ ਨਾਲ ਸੰਬੰਧਿਤ ਕਿਤਾਬ ਕੀਤੀ ਜਾਵੇਗੀ ਰਿਲੀਜ਼। ਸ਼ਹੀਦੀ ਦਿਹਾੜੇ ਸੰਬੰਧੀ ਪੱਚੀ ਜੂਨ ਦਾ ਸਮਾਗਮ ਚੱਪੜਚਿੜੀ ਅਤੇ ਛੱਬੀ ਜੂਨ ਨੂੰ ਫਤਿਹਗੜ੍ਹ ਸਾਹਿਬ ਵਿਖੇ ਹੋਇਆ ਸੀ।